ਜਿਹੜੇ ਲੋਕ ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਨੇਗੇ, ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਵਾਉਂਦੇ ਹਾਂ, ਦੀਪਕ ਜਿਸ ਦਾ ਨਾਮ ਹੈਗਾ। ਅਪਾਹਿਜ ਹੈਗਾ, ਫਿਰ ਵੀ ਹਿੰਮਤ ਨਹੀਂ ਹਾਰੀ, ਮਿਹਨਤ ਕਰਦਾ ਹੈਗਾ, ਜਮੈਟੋ ਕੰਪਨੀ ਵਿੱਚ ਕੰਮ ਕਰ ਰਿਹਾ ਹੈਗਾ।
ਮੇਰਾ ਰਿਕਾਰਡ ਹੈ ਸਰ, ਅੱਜ ਤੱਕ ਮੈਂ ਕੋਈ ਆਰਡਰ ਮੈਨੂੰ ਕੰਪਲੇਂਟ ਨਹੀਂ ਆਈ ਅੱਜ ਤੱਕ ਕਿ ਲੇਟ ਪਹੁੰਚਿਆ। ਮੈਂ ਜਿੰਨਾ ਹੋ ਸਕੇ ਟਾਈਮ 'ਤੇ ਆਰਡਰ ਡਿਲੀਵਰ ਕਰਦਾ ਜੀ। ਸ਼ੁਰੂ ਸ਼ੁਰੂ 'ਚ ਮੇਰੇ ਬੈਕ ਪੇਨ ਹੁੰਦੇ ਸੀ, ਕੰਟੀਨਿਊ ਨੌ ਨੌ ਘੰਟੇ, ਬਾਰਾਂ ਬਾਰਾਂ ਘੰਟੇ ਬਾਈਕ ਚਲਾਉਣਾ, ਸਕੂਟਰੀ ਚਲਾਉਣਾ ਕੋਈ ਸੌਖੀ ਗੱਲ ਨਹੀਂ ਹੈ।
ਜਦੋਂ ਡਿਲੀਵਰੀ ਕਰਦੇ ਹੋ ਕਸਟਮਰ ਦੇ, ਤਿੰਨ ਤਿੰਨ ਮੰਜ਼ਲਾਂ ਉੱਤੇ ਚੜ੍ਹਨਾ ਉਤਰਨਾ, ਉਹ ਕਿਸ ਤਰ੍ਹਾਂ ਫਿਰ ਮੈਨੇਜਮੈਂਟ ਕਰਦੇ?
ਸਰ ਦੇਖੋ, ਜੇ ਲਿਫਟ ਹੈਗੀ ਹੈ ਫਿਰ ਤਾਂ ਮੈਂ ਈਜ਼ੀ ਚਲਾ ਜਾਣਾ, ਨਹੀਂ ਤਾਂ ਕਸਟਮਰ ਨੂੰ ਰਿਕੁਐਸਟ ਕਰਦਾ ਕਿ ਮਿੰਨਤਾਂ ਕਰਦਾ ਬਈ ਆ ਕੇ ਲੈ ਜਾਓ ਨੀਚੇ, Handicap ਰਾਈਡਰ ਹੈ। ਅਤੇ ਤੁਹਾਨੂੰ ਜੇ ਕੋਈ ਕੁਛ ਵੀ ਕਹਿੰਦਾ ਰਹੇ, ਕੰਮ ਛੋਟਾ ਵੱਡਾ ਨਹੀਂ ਹੈ, ਕੁਛ ਨਹੀਂ ਹੈ, ਆਪਣੀ ਪ੍ਰੋਬਲਮ ਨੂੰ ਆਪ ਨੂੰ ਹੀ ਫੇਸ ਕਰਨਾ ਪੈਂਦਾ, ਠੀਕ ਹੈ। ਕੱਲ੍ਹ ਨੂੰ ਕੋਈ ਤੁਹਾਨੂੰ ਕਵੇ ਯਾਰ ਇਹ ਕੰਮ ਮਾੜਾ ਨਹੀਂ ਹੈ, ਚੰਗਾ ਹੈ ਜਾਂ ਜੋ ਵੀ ਹੈ, ਬਟ ਕਿਸੇ ਦੀ ਗੱਲ ਨਹੀਂ ਸੁਣਨੀ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹੀ ਕਰਨਾ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਕਪਿਲ ਸ਼ਰਮਾ। ਜਿਹੜੇ ਲੋਕ ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਨੇਗੇ, ਅੱਜ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਵਾਉਂਦੇ ਹਾਂ, ਦੀਪਕ ਜਿਸ ਦਾ ਨਾਮ ਹੈਗਾ ਅਤੇ ਅਪਾਹਿਜ ਹੈਗਾ, ਫਿਰ ਵੀ ਹਿੰਮਤ ਨਹੀਂ ਹਾਰੀ, ਮਿਹਨਤ ਕਰਦਾ ਹੈਗਾ, ਜਮੈਟੋ ਕੰਪਨੀ ਵਿੱਚ ਕੰਮ ਕਰ ਰਿਹਾ ਹੈਗਾ। ਗੱਲਬਾਤ ਕਰਦੇ ਹੈਗੇ ਕੀ ਕੀ ਪ੍ਰੋਬਲਮ ਆਈ ਇਹਨਾਂ ਨੂੰ, ਕੀ ਕੀ ਸਾਹਮਣਾ ਕਰਨਾ ਪਿਆ ਆਪਣੀ ਜ਼ਿੰਦਗੀ ਦੇ ਵਿੱਚ। ਦੀਪਕ ਜੀ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਤੁਹਾਡਾ ਸਵਾਗਤ ਹੈ।
Thank you sir ਜੀ, ਨਮਸਕਾਰ ਸਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ ਮੇਰਾ ਨਾਮ ਦੀਪਕ ਸ਼ਰਮਾ ਹੈ ਅਤੇ ਮੈਂ ਰੀਸੈਂਟਲੀ ਢਾਈ ਸਾਲਾਂ ਤੋਂ ਜੋਮੈਟੋ 'ਚ ਕੰਮ ਕਰ ਰਿਹਾ ਐਂਡ ਮੈਂ ਨਾ ਮੇਰੀ ਇੱਕੋ ਹੀ ਸੋਚ ਹੈ ਕਿ ਕਦੇ ਹਾਰ ਨਹੀਂ ਮੰਨਣੀ ਅਤੇ ਤੁਹਾਨੂੰ ਜੇ ਕੋਈ ਕੁਛ ਵੀ ਕਹਿੰਦਾ ਰਹੇ, ਕੰਮ ਛੋਟਾ ਵੱਡਾ ਨਹੀਂ ਹੈ, ਕੁਛ ਨਹੀਂ ਹੈ, ਆਪਣੀ ਪ੍ਰੋਬਲਮ ਨੂੰ ਆਪ ਨੂੰ ਹੀ ਫੇਸ ਕਰਨਾ ਪੈਂਦਾ, ਠੀਕ ਹੈ। ਕੱਲ੍ਹ ਨੂੰ ਕੋਈ ਤੁਹਾਨੂੰ ਕਵੇ ਯਾਰ ਇਹ ਕੰਮ ਮਾੜਾ ਨਹੀਂ ਹੈ, ਚੰਗਾ ਹੈ ਜਾਂ ਜੋ ਵੀ ਹੈ, ਬਟ ਕਿਸੇ ਦੀ ਗੱਲ ਨਹੀਂ ਸੁਣਨੀ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹੀ ਕਰਨਾ। ਇਹ ਨਹੀਂ ਕਿ ਕਿਸੇ ਦੇ ਕਹਿਣ 'ਤੇ ਆਹ ਕਰ ਲਿਆ, ਉਹ ਕਰ ਲਿਆ, ਨਹੀਂ, ਆਪਣੇ ਦਿਲ ਨੂੰ ਜੋ ਸਹੀ ਲੱਗ ਰਿਹਾ ਉਹ ਕਰਨਾ। ਐਂਡ ਆਪਣੀ ਜੋ ਜ਼ਰੂਰਤਾਂ ਜੋ ਆਪਾਂ ਨੂੰ ਹੀ ਪੂਰੀ ਕਰਨੀ ਪੈਂਦੀ ਹੈ, ਕਿਉਂ ਆਪਣੇ ਨਾਲ ਕੋਈ ਨਹੀਂ ਖੜਦਾ।
ਦੀਪਕ ਜੀ, ਜੇ ਗੱਲ ਕੀਤੀ ਜਾਵੇ, ਹੋਇਆ ਕੀ ਸੀਗਾ, ਕਦੋਂ ਤੁਹਾਨੂੰ ਪਤਾ ਲੱਗਦਾ ਹੈਗਾ, ਪਰਿਵਾਰ 'ਚ ਕੌਣ ਕੌਣ ਹੈ, ਤੁਹਾਡਾ ਆਪਦਾ ਘਰ ਹੈਗਾ?
ਨਹੀਂ ਸਰ, ਮੈਂ ਰੈਂਟ 'ਤੇ ਰਹਿੰਦਾ ਅਤੇ ਡੈਡੀ ਪਲੰਬਰ ਦਾ ਕੰਮ ਕਰਦੇ, ਛੋਟਾ ਭਰਾ ਵੀ ਪਲੰਬਰ ਹੈ ਅਤੇ ਮਾਤਾ ਜੀ ਹੈ ਅਤੇ ਦੋ ਸਿਸਟਰ ਹੈ। ਸਿਸਟਰ ਦੋਨੇ ਮੈਰਿਡ ਹੈ ਐਂਡ ਮੈਂ ਵੀ ਮੈਰਿਡ ਹਾਂ। ਐਂਡ ਮੇਰੀ ਇੱਕ ਕੁੜੀ ਹੋਈ ਸੀਗੀ, ਇੱਕੀ ਦਿਨਾਂ ਦੇ ਵਿੱਚ ਐਕਸਪਾਇਰ ਹੋ ਗਈ। ਉਸ ਤੋਂ ਬਾਅਦ ਹਜੇ ਕੋਈ ਜਵਾਕ ਨਹੀਂ ਹੈ, ਅਸੀਂ ਮੀਆਂ ਬੀਵੀ। ਐਂਡ ਸਰ ਉਹਦੇ ਬ੍ਰੇਨ ਦੇ ਵਿੱਚ ਕੋਈ ਪ੍ਰੋਬਲਮ ਸੀਗੀ, ਕਾਫੀ ਖਰਚਾ ਹੋਇਆ ਸੀ, ਮਤਲਬ ਮੈਂ ਜੋ ਕੁਛ ਵੀ ਜੋੜ ਕੇ ਰੱਖਿਆ ਸੀਗਾ ਇਨ ਫਿਊਚਰ ਪਲੈਨਿੰਗ ਵਾਸਤੇ, ਉਹ ਕਾਫੀ ਖਰਚਾ ਹੋ ਗਿਆ।
ਕਾਰਨ ਕੀ ਹੋਇਆ ਸੀਗਾ ਗੁੜੀਆ ਦੇ?
ਐਂਡ ਮੈਂ ਇੱਕ ਸੁਸਾਇਟੀ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਕਿ ਮੈਨੂੰ ਪ੍ਰੋਬਲਮ 'ਤੇ ਉਹਨਾਂ ਨੇ ਬੜੀ ਹੈਲਪ ਕੀਤੀ। ਆਪਣੇ ਬਠਿੰਡਾ ਦੇ ਹੈਗੇ ਆ, ਜੇ ਉਹਨਾਂ ਦੇ ਮੇਨ ਜਿਹੜੇ ਹੈਗੇ ਆ ਮੋਂਟੀ ਹੈ, ਉਹ ਸੁਸਾਇਟੀ ਦਾ ਨਾਮ ਹੈ ਇਹ ਸਮਰਪਣ। ਉਹਨਾਂ ਨੇ ਕਾਫੀ ਮਤਲਬ ਪੈਸੇ ਵੱਲੋਂ ਮੈਨੂੰ ਬਹੁਤ ਤੰਗੀ ਸੀ, ਉਹਨਾਂ ਨੇ ਬਹੁਤ ਹੈਲਪ ਕੀਤੀ ਸੀ ਮੈਨੂੰ, ਬਟ ਫਿਰ ਵੀ ਜਵਾਕ ਮੇਰਾ ਠੀਕ ਨਹੀਂ ਹੋਇਆ ਸੀਗਾ ਜੀ।
ਅੱਛਾ ਦੀਪਕ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੀ ਔਖਾਈਆਂ ਆਈਆਂ, ਤੁਹਾਡੇ ਪੈਰ ਨਹੀਂ ਕੰਮ ਕਰ ਰਹੇ ਨੇਗੇ, ਤੁਸੀਂ ਮਿਹਨਤ ਵੀ ਕਰ ਰਹੇ ਹੋ, ਸ਼ਾਦੀ ਹੋਈ ਤੁਹਾਡੀ, ਉਸ ਤੋਂ ਬਾਅਦ ਗੁੜੀਆ ਦੇ ਵੀ ਪ੍ਰੋਬਲਮ ਆਈ, ਠੀਕ ਹੈ, ਇੰਨੀ ਜ਼ਿੰਦਗੀ 'ਚ ਪ੍ਰੋਬਲਮ ਆਈ, ਭੱਜ ਨੱਠ ਕਰ ਰਹੇ ਹੋ, ਲਾਈਨ ਤੁਹਾਡੀ ਇੰਨੀ ਔਖੀ ਹੈਗੀ ਹੈ, ਟਾਈਮ ਟਾਈਮ ਤੇ ਤੁਹਾਨੂੰ ਅ, ਕੀਮਤ ਜਿਹੜੀ ਟਾਈਮ ਦੀ ਬਹੁਤ ਉਹ ਉਹ ਹੈ ਤੁਹਾਡੇ ਵਾਸਤੇ।
ਤਾਂ ਦੇਖੋ ਜੀ, ਕਿਉਂਕਿ ਕੰਪਨੀ ਨੇ ਨਾ ਹੁਣੀ ਇੱਕ ਫੀਚਰ ਦਿੱਤਾ, ਤੁਹਾਨੂੰ ਜਿਵੇਂ ਦੱਸਿਆ ਮੈਂ ਕਿ ਰਾਈਡਰ ਡਿਸੇਬਲ ਹੈ, ਪਰ ਇਹ ਜਸਟ ਹੁਣੀ I think one week ਹੋਇਆ ਲਾਂਚ ਹੋਇਆ ਇਹ ਫੀਚਰ। ਇਸ ਤੋਂ ਪਹਿਲਾਂ ਢਾਈ ਸਾਲ ਤੱਕ ਇਹੋ ਜਿਹਾ ਕੋਈ ਫੀਚਰ ਨਹੀਂ ਸੀਗਾ। ਜਿਹੜਾ ਮੰਗਵਾਉਂਦਾ ਸੀ, ਆਰਡਰ ਪਾਉਂਦਾ, ਉਹਨੂੰ ਇਹ ਨਹੀਂ ਪਤਾ ਰਾਈਡਰ ਡਿਸੇਬਲ ਹੈ ਜਾਂ ਕਿਵੇਂ ਹੈ। ਬਸ ਉਹਨੂੰ ਸਿਰਫ ਨਾਮ 'ਤੇ ਲਿਖਿਆ ਰਿਹਾ ਕਿ ਇਹ ਬੰਦਾ ਦੇਣ ਆ ਰਿਹਾ, ਪਰ ਜਦੋਂ ਅਸੀਂ ਲੋਕੇਸ਼ਨ ਜਾ ਕੇ ਪਹੁੰਚਦੇ ਹਾਂ, ਫਿਰ ਅਗਲੇ ਨੂੰ ਪਤਾ ਲੱਗਦਾ ਰਾਈਡਰ ਡਿਸੇਬਲ ਹੈ। ਉਸ ਪਰ ਕਸਟਮਰ ਵੀ ਹੁਣ ਦੇਖੋ ਜੀ, ਕਸਟਮਰ ਦੀ ਵੀ ਆਰਡਰ ਤਾਂ ਕਰ ਦਿੰਦਾ, ਬਟ ਉਹ ਵੀ ਉਹਨੂੰ ਐਂ ਕਿ ਆਰਡਰ ਤਾਂ ਜਲਦੀ ਤੋਂ ਜਲਦੀ ਪਹੁੰਚੇ। ਬਟ ਮੇਰਾ ਰਿਕਾਰਡ ਹੈ ਸਰ, ਅੱਜ ਤੱਕ ਮੈਂ ਕੋਈ ਆਰਡਰ ਮੈਨੂੰ ਕੰਪਲੇਂਟ ਨਹੀਂ ਆਈ ਅੱਜ ਤੱਕ ਕਿ ਲੇਟ ਪਹੁੰਚਿਆ। ਮੈਂ ਜਿੰਨਾ ਹੋ ਸਕੇ ਟਾਈਮ 'ਤੇ ਆਰਡਰ ਡਿਲੀਵਰ ਕਰਦਾ ਜੀ, ਠੀਕ ਹੈ।
ਅੱਛਾ, ਜਦੋਂ ਪਰਿਵਾਰ ਤੁਹਾਨੂੰ ਇਹ ਪ੍ਰੋਬਲਮ ਆਈ, ਪਰਿਵਾਰ 'ਚ ਜਦੋਂ ਪਤਾ ਲੱਗਦਾ ਹੈਗਾ ਤੁਹਾਡੀ ਇਸ ਪ੍ਰੋਬਲਮ ਬਾਰੇ, ਕਿੰਨਾ ਕੁ ਪੈਸਾ ਲੱਗ ਚੁੱਕਿਆ? ਆਪਰੇਸ਼ਨ ਕਰਵਾਇਆ ਜਾਂ ਕੁਝ ਠੀਕ ਕਰਨ?
ਨਹੀਂ ਸਰ, ਆਪਰੇਸ਼ਨ ਵਗੈਰਾ ਕੁਛ ਕਰਾਇਆ ਨਹੀਂ ਗਾ ਅਤੇ ਉਸ ਟਾਈਮ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਹੀ। ਮੈਂ ਰੀਅਲਟੀ ਹੈ, ਮੈਂ ਪੰਜਵੀਂ ਤੱਕ ਹੀ ਪੜ੍ਹਿਆ ਸੀ ਪੰਜਾਬ ਬੋਰਡ 'ਚ।
ਹੂੰ ਹੂੰ
ਮੈਂ ਉਸ ਤੋਂ ਬਾਅਦ ਵੀ ਪੜ੍ਹਿਆ ਨਹੀਂ ਗਾ, ਕੁਛ ਪ੍ਰੋਬਲਮ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ, ਅਤੇ ਬਸ ਐਵੇਂ ਹੀ ਚੱਲੀ ਜਾਂਦਾ ਸੀਗਾ ਜੀ। ਫਿਰ ਮੈਂ ਮੋਬਾਈਲਾਂ ਦਾ ਕੰਮ ਸਿੱਖਿਆ ਜੀ, ਦੋ ਹਜ਼ਾਰ ਸੱਤ 'ਤੇ ਮੋਬਾਈਲ ਦਾ ਕੰਮ ਸਿੱਖਿਆ। ਉਸ ਤੋਂ ਬਾਅਦ ਮੈਂ ਆਪਦਾ ਜਿਵੇਂ ਗੁਜ਼ਾਰਾ ਕਰਨ ਵਾਸਤੇ ਮੋਬਾਈਲਾਂ ਦੇ ਰਿਪੇਅਰ ਰਿਪੋਰਟ ਦਾ ਕੰਮ ਕੀਤਾ। ਫਿਰ ਹੌਲੀ ਹੌਲੀ ਹੁਣ ਮੋਬਾਈਲ ਦਾ ਕੰਮ ਵੀ ਘੱਟ ਗਿਆ ਜੀ।
ਹੂੰ ਹੂੰ
ਫਿਰ ਹੁਣ ਕੁਛ ਨਾ ਕੁਛ ਕਰਨਾ ਤਾਂ ਪੈਣਾ ਹੀ ਹੈ। ਫਿਰ ਮੈਨੂੰ ਕਿਸੇ ਨੇ ਦੱਸਿਆ, ਫਰੈਂਡ ਨੇ, ਕਿ ਜ਼ੋਮੈਟੋ 'ਚ I D ਬਣਾ ਕੇ ਕਰ ਆਪਦਾ ਕੰਮ ਹੌਲੀ ਹੌਲੀ, ਉਹ ਵੀ ਦੋ ਚਾਰ ਸੌ ਜੋ ਵੀ ਆਏਗਾ ਇਨਕਮ, ਤੇਰਾ ਸਰਕਲ ਚੱਲਦਾ ਰਹੇਗਾ।
ਅੱਛਾ, ਕਿੰਨੀ ਕੁ ਔਖਾਈ ਆਈ ਜਦੋਂ ਇਸ ਕੰਪਨੀ ਦੇ ਵਿੱਚ ਜੁਆਇਨ ਕੀਤਾ? ਇਸ ਕੰਪਨੀ ਦੇ ਵਿੱਚ ਭੱਜ ਨੱਠ ਬਾਹਲੀ ਹੈਗੀ ਹੈ, ਟਾਈਮ ਦਾ ਪ੍ਰਬੰਧ ਹੋਣਾ ਚਾਹੀਦਾ ਹੈਗਾ, ਵਹੀਕਲ, ਬਹੁਤ ਕੁਝ ਦੇਖਣਾ ਪੈਂਦਾ ਹੈਗਾ।
ਸਰ ਹੂੰ ਸਰ, ਐਕਚੁਅਲੀ ਦੇਖੋ, ਕੰਮ ਨੈਟ ਤਾਂ ਹੁਣ ਕੋਈ ਵੀ ਕੰਮ ਦੇ ਈਜ਼ੀ ਤਾਂ ਹੁੰਦਾ ਨਹੀਂ ਹੈ ਜੀ।
ਹੂੰ
ਹਰ ਕੋਈ ਵੀ ਕੰਮ ਕਰੋ, ਪ੍ਰੋਬਲਮ ਤਾਂ ਹੈਗੀ, ਸ਼ੁਰੂਆਤੀ ਪ੍ਰੋਬਲਮ ਆਉਂਦੀ ਹੈ।
ਹੂੰ
ਸ਼ੁਰੂ ਸ਼ੁਰੂ 'ਚ ਮੇਰੇ ਬੈਕ ਪੇਨ ਹੁੰਦੇ ਸੀ, ਕੰਟੀਨਿਊ ਨੌ ਨੌ ਘੰਟੇ, ਬਾਰਾਂ ਬਾਰਾਂ ਘੰਟੇ ਬਾਈਕ ਚਲਾਉਣਾ, ਸਕੂਟਰੀ ਚਲਾਉਣਾ ਕੋਈ ਸੌਖੀ ਗੱਲ ਨਹੀਂ ਹੈ।
ਹੂੰ ਹੂੰ
ਸ਼ੁਰੂ ਸ਼ੁਰੂ ਬਾਈਕ ਪ੍ਰੋਬਲਮ ਚਲਾਉਂਦਾ ਸੀ, ਬੈਕ ਪੇਨ ਹੁੰਦੀ ਸੀਗੀ, ਪਰ ਹੁਣ ਹੌਲੀ ਹੌਲੀ ਹੈਬਿਟ ਹੋ ਗਈ ਹੈ।
ਹੂੰ
ਫਿਰ ਵੀ ਮੈਂ ਅੱਠ ਨੌ ਘੰਟੇ ਬਾਅਦ ਗੈਪ ਰੱਖਦਾ ਜੀ, ਆਪਣੇ ਸਰੀਰ ਨੂੰ ਥੋੜ੍ਹਾ ਆਰਾਮ ਦਿੰਦਾ। ਫਿਰ ਮੈਂ ਦੁਬਾਰਾ ਡਿਊਟੀ 'ਤੇ ਆਉਂਦਾ, ਸੱਤ ਤੋਂ ਲੈ ਕੇ ਨੌ ਵਜੇ ਤੱਕ ਰਾਤ ਨੂੰ ਫਿਰ ਕੰਮ ਕਰਦਾ।
ਅੱਛਾ, ਸਭ ਤੋਂ ਜ਼ਿਆਦਾ ਇਸ ਲਾਈਨ 'ਚ ਔਖਾ ਉਹ ਹੁੰਦਾ ਜਦੋਂ ਡਿਲੀਵਰੀ ਕਰਦੇ ਹੋ ਕਸਟਮਰ ਦੇ, ਤਿੰਨ ਤਿੰਨ ਮੰਜ਼ਲਾਂ ਉੱਤੇ ਚੜ੍ਹਨਾ ਉਤਰਨਾ, ਉਹ ਕਿਸ ਤਰ੍ਹਾਂ ਫਿਰ ਮੈਨੇਜਮੈਂਟ ਕਰਦੇ?
ਸਰ ਦੇਖੋ, ਜੇ ਲਿਫਟ ਹੈਗੀ ਹੈ ਫਿਰ ਤਾਂ ਮੈਂ ਈਜ਼ੀ ਚਲਾ ਜਾਣਾ, ਨਹੀਂ ਤਾਂ ਕਸਟਮਰ ਨੂੰ ਰਿਕੁਐਸਟ ਕਰਦਾ ਕਿ ਮਿੰਨਤਾਂ ਕਰਦਾ ਬਈ ਆ ਕੇ ਲੈ ਜਾਓ ਨੀਚੇ, Handicap ਰਾਈਡਰ ਹੈ। ਐਂਡ ਜੇ ਕਸਟਮਰ ਫਿਰ ਹੀ ਮਨਾ ਕਰਦਾ, ਫਿਰ ਹੀ ਮੈਨੂੰ ਔਖੇ ਸੌਖੇ ਕਰਕੇ ਜਾਣਾ ਹੀ ਪੈਂਦਾ ਜੀ। ਹੁਣ ਕੋਈ ਰੈਸਟੋਰੈਂਟ ਔਡਰ ਨਹੀਂ ਦਿੰਦਾ, ਅਗਲੇ ਕਹਿ ਦਿੰਦੇ ਆ ਤੂੰ ਆਪਦੇ ਨਾਲ ਇੱਕ ਬੰਦਾ ਲੈ ਕੇ ਚੱਲ।
ਹੂੰ
ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਬਹੁਤ ਰੈਸਟੋਰੈਂਟ ਇੱਥੇ ਆ ਕਿ ਇਹ ਗੱਲ ਕਹਿੰਦੇ ਆ, ਬਟ ਹੁਣ ਸਰ ਕੀ ਕਰੀਏ, ਮਜਬੂਰੀ ਆਪਣੀ ਹੈ ਜੀ, ਕੰਮ ਤਾਂ ਮੈਨੂੰ ਹੀ ਕਰਨਾ ਪਏਗਾ।
ਅੱਛਾ, ਕਾਫੀ ਤੁਹਾਡੇ ਨਾਲ ਦੇ ਦੇਖੇ ਨੇਗੇ ਅਪਾਹਿਜ ਹੁੰਦੇ ਨੇਗੇ, ਜ਼ਿੰਦਗੀ ਚੋਂ ਹਾਰ ਜਾਂਦੇ ਨੇਗੇ, ਕਈ ਸਹੀ ਸਲਾਮਤ ਹੁੰਦੇ ਨੇਗੇ, ਸਰੀਰ ਫਿੱਟ ਹੁੰਦੇ ਨੇਗੇ, ਉਹ ਮਿਹਨਤ ਨਹੀਂ ਕਰਦੇ ਨੇਗੇ। ਕੀ ਮੈਸੇਜ ਆ ਉਹਨਾਂ ਨੂੰ ਖਾਸ ਕਰਕੇ?
ਦੇਖੋ, ਮੈਸੇਜ ਤਾਂ ਸਰ ਭਾਈ ਮੈਂ ਤਾਂ ਚਲੋ ਮਾੜਾ ਮੋਟਾ ਤੁਰ ਫਿਰ ਰਿਹਾ, ਜਿਹੜੇ ਨਹੀਂ ਤੁਰ ਫਿਰ ਸਕਦੇ ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹੂੰਗਾ ਜੀ, ਕਦੇ ਹਾਰ ਨਹੀਂ ਮੰਨਣੀ ਜ਼ਿੰਦਗੀ ਤੋਂ, ਠੀਕ ਹੈ ਜੀ।
ਹੂੰ
ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਕੋਈ ਹੈਗਾ ਤੁਹਾਡਾ ਫਰੈਂਡ ਜਾਂ ਤੁਹਾਡਾ ਬ੍ਰਦਰ ਹੈ, ਉਹਨੂੰ ਨਾਲ ਰੱਖੋ। ਕੋਈ ਵੀ ਕੰਮ ਹੈ, ਜੇ ਤੁਸੀਂ ਨਹੀਂ ਕਰ ਸਕਦੇ, ਉਹਦੀ ਹੈਲਪ ਲਓ, ਕਰੋ। ਹੈਲਪ ਲੈਣ 'ਚ ਕੋਈ ਦਿੱਕਤ ਨਹੀਂ ਹੈ, ਸ਼ਰਮਾਓ ਨਾ ਕੋਈ ਵੀ ਕੰਮ ਕਰਨ 'ਚ।
ਹੂੰ
ਜੇ ਤੁਸੀਂ ਕਿਸੇ ਨੂੰ ਕੋਈ ਆਪਦੀ ਪ੍ਰੋਬਲਮ ਕਹੋਗੇ, ਫਿਰ ਹੀ ਉਹਦਾ ਸੋਲਿਊਸ਼ਨ ਮਿਲੂਗਾ ਤੁਹਾਨੂੰ।
ਪਰਿਵਾਰ ਨੇ ਟੋਕਿਆ ਨਹੀਂਗਾ, ਤੂੰ ਇਸ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹੈਗਾ?
ਨਹੀਂ, ਮੇਰੇ ਸਹੀ ਦੱਸਾਂ ਜੀ, ਬਟ ਅਸੀਂ ਫਾਈਨੈਂਸ਼ੀਅਲੀ ਸਾਨੂੰ ਜੋ ਪ੍ਰੋਬਲਮ ਸ਼ੁਰੂ ਤੋਂ ਹੈਗੀ ਹੈ, ਮਤਲਬ ਮਿਡਲ ਕਲਾਸ ਦੇ ਵਿੱਚੋਂ ਅਸੀਂ ਹੈਗੇ ਹਾਂ, ਸਾਰਿਆਂ ਦਾ ਮਤਲਬ ਜੋ ਮਾਈਂਡ ਸੈਟ ਹੈ ਨਾ, ਸਭ ਇਕੁਅਲੀ ਹੈ ਜੀ।
ਹੂੰ
ਕੋਈ ਮਤਲਬ ਕਿਸੇ ਨਾਲ ਉਹ ਨਹੀਂ ਹੈ ਕਿ ਯਾਰ ਤੂੰ ਆਹ ਕੀ ਕਰ ਰਿਹਾ ਹੈ, ਕੁਛ ਹੋਰ ਕਰ ਲਾ ਨਾ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਹੈ, ਕਰ, ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਨਾਲ ਹੈ ਮੇਰੇ ਫੈਮਿਲੀ, ਮੇਰੇ ਨਾਲ ਹੈ ਜੀ।
ਅੱਛਾ, ਕਈ ਵਾਰ ਸੋਚਦੇ ਹੋ ਬਈ ਇਹ ਜੇ ਮੇਰੇ ਅ, ਲੱਤਾਂ ਸਹੀਆਂ ਹੁੰਦੀ ਹੈ ਤਾਂ ਮੈਂ ਕੰਮ ਵਧੀਆ ਕਰ ਲੈਂਦਾ, ਜਾਂ ਕੁਝ ਕਈ ਵਾਰ ਹੁੰਦਾ ਹੈਗਾ ਇਸ ਤਰ੍ਹਾਂ ਦਾ, ਜਾਂ ਟੋਕਾ ਟਕਾਈ ਹੁੰਦੀ ਹੈ, ਇਹ ਕੀ ਕੰਮ ਫੜ ਲਿਆ ਤੂੰ ਯਾਰ ਕਿੱਥੇ?
ਹੂੰ ਦੇਖੋ ਸਰ, ਟੋਕਾ ਟੋਕਾਈ ਤਾਂ ਕਰਦੇ ਆ ਲੋਕ, ਹਜੇ ਵੀ ਹੈਗੇ ਆ ਜਿਹੜੇ ਕਿ ਦੋ ਤਿੰਨ ਸਾਲ ਹੋ ਗਏ ਮੈਨੂੰ, ਹਜੇ ਵੀ ਲੋਕ ਕੁਛ ਕੁਛ ਕਹਿ ਦਿੰਦੇ ਆ, ਬਟ ਮੈਂ ਉਹ ਚੀਜ਼ਾਂ ਇਗਨੋਰ ਕਰ ਦਿੰਦਾ ਜੀ। ਮੈਂ ਇੱਕੋ ਹੀ ਚੀਜ਼ ਮਾਈਂਡ ਤੇ ਮਾਈਂਡ ਸੈਟ ਮੇਰਾ ਇੱਕੋ ਹੀ ਹੈ, ਕੋਈ ਕੁਛ ਵੀ ਕਹਿੰਦਾ ਰਹੇ।
ਤੁਸੀਂ ਇਸ ਵਿੱਚ ਕਿੰਨਾ ਸਮਾਂ ਦਿੰਦੇ ਹੋ ਤੇ ਪਰਿਵਾਰ 'ਚ ਕੋਈ ਹੋਰ ਵੀ ਹੈਗਾ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਤੁਹਾਡੇ?
ਨਹੀਂ, ਪਰਿਵਾਰ 'ਚ ਹੋਰ ਕੋਈ ਨਹੀਂ ਹੈ ਜੀ, ਮੈਂ ਇਕੱਲਾ ਹੀ, ਮੈਨੂੰ ਪ੍ਰੋਬਲਮ ਹੈ। ਐਂਡ ਮੈਂ ਜ਼ੋਮੈਟੋ ਦੇ ਵਿੱਚ ਮਾਰਨਿੰਗ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਕੰਮ ਕਰਦਾ ਐਂਡ ਫਿਰ ਉਸ ਤੋਂ ਬਾਅਦ ਬ੍ਰੇਕ ਲੈ ਕੇ ਈਵਨਿੰਗ ਸੱਤ ਤੋਂ ਲੈ ਕੇ ਨਾਈਟ ਨੌ ਵਜੇ ਤੱਕ ਕੰਮ ਕਰਦਾ।
ਹੂੰ ਹੋਰ ਵੀ ਨੇ ਕਿ ਤੁਹਾਡੇ ਨਾਲ ਦੇ ਜਿਹੜੇ ਜ਼ੋਮੈਟੋ 'ਚ ਕੰਮ ਕਰ ਰਹੇ ਨੇ?
ਹਾਂਜੀ, ਪੰਜ ਛੇ ਬੰਦੇ ਹੋਰ ਕੰਮ ਕਰ ਰਹੇ ਜੀ ਆਪਣੇ ਇਸ ਸਰਕਲ 'ਚ ਡਿਸੇਬਲ।
ਹੂੰ ਅੱਛਾ, ਕੀ ਇਹਦੇ ਵਿੱਚ ਕੀ ਸਿਸਟਮ ਕੀ ਹੁੰਦਾ ਹੈਗਾ? ਜਿਵੇਂ ਮੰਨ ਲਓ ਤੁਸੀਂ ਡਿਲੀਵਰੀ ਦਿੰਦੇ ਹੋ, ਕਿੰਨਾ ਪੈਕੇਜ ਮਿਲਦਾ ਤੁਹਾਨੂੰ ਇਸ?
ਸਰ, ਡਿਸੇਬਲ ਰਾਈਡਰ ਨੂੰ ਕੰਪਨੀ, ਮੈਂ ਸਭ ਤੋਂ ਪਹਿਲਾਂ ਜ਼ੋਮੈਟੋ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ, ਕਿਉਂਕਿ ਕੰਪਨੀ ਨੇ ਹੁਣੀ ਦੋ ਢਾਈ ਸਾਲ ਤੋਂ ਸਾਡਾ ਪਰ ਆਰਡਰ ਅੱਸੀ ਰੁਪੀਸ ਕਰਤਾ, ਅੱਸੀ ਰੁਪਏ ਕਰ ਰੱਖਿਆ ਸਾਨੂੰ, ਫੇ ਮਤਲਬ ਫਲੈਟ ਅੱਸੀ ਰੁਪਏ ਸਾਨੂੰ ਮਿਲਦਾ ਪਰ ਆਰਡਰ ਦਾ। ਅਤੇ ਉਸ ਤੋਂ ਬਾਅਦ ਸਾਨੂੰ ਬਹੁਤ ਥੋੜ੍ਹਾ ਮਤਲਬ ਐਂ ਮੰਨ ਕੇ ਚੱਲੋ ਜੀ, ਕਾਫੀ ਸਾਡਾ ਜਿਹੜਾ ਤੇਲ ਦੀ ਲਾਗਤ ਹੁੰਦੀ ਸੀ ਦੋ ਤਿੰਨ ਸੌ ਰੁਪਏ ਪਰ ਡੇ ਮੇਰੇ, ਉਸ ਚੀਜ਼ ਦਾ ਹੁਣ ਮੈਨੂੰ ਥੋੜ੍ਹਾ ਦੁੱਖ ਨਹੀਂ ਲੱਗਦਾ, ਕਿਉਂਕਿ ਕੰਪਨੀ ਨੇ ਸਾਡਾ ਰੇਟ ਕਾਰਡ ਵਧਾਤਾ।
ਹੂੰ
ਕੁੱਲ ਮਿਲਾ ਕੇ ਸਾਨੂੰ ਫਾਇਦਾ ਹੀ ਹੋਇਆ ਜੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਆਮ ਖਾਸ ਕਰਕੇ ਲੋਕਾਂ ਨੂੰ? ਤੁਸੀਂ ਮਿਹਨਤ ਕਰ ਰਹੇ ਹੋ, ਦਿਨ ਰਾਤ ਟਾਈਮ ਦਿੰਦੇ ਹੋ, ਫਿਰ ਇਹਦੇ ਵਿੱਚ ਜੇ ਮੰਨ ਲਓ ਸਰੀਰ 'ਚ ਪ੍ਰੋਬਲਮ ਵੀ ਆਉਂਦੀ ਹੋਊਗੀ ਸਕੂਟਰੀ ਵਗੈਰਾ?
ਦਿੱਕਤ ਆਉਂਦੀ ਹੈ ਜੀ, ਮਤਲਬ ਕਦੇ ਕਦੇ ਸ਼ਾਮ ਨੂੰ ਬੈਕ ਪੇਨ ਹੁੰਦੀ ਹੈ, ਤਾਂ ਉਹੀ ਬਸ ਮਤਲਬ ਥੋੜ੍ਹਾ ਰੈਸਟ ਕਰਨਾ ਪੈਂਦਾ ਜੀ। ਪਰ ਪਤਾ ਹੀ ਮਜਬੂਰ ਮਤਲਬ ਜ਼ਿੰਮੇਦਾਰੀਆਂ ਹੈਗੀਆਂ ਜੀ, ਫਿਰ ਸਵੇਰੇ ਜਾਣਾ ਹੀ ਜਾਣਾ, ਔਖੇ ਸੌਖੇ ਫਿਰ ਕੰਮ 'ਤੇ ਆਉਣਾ ਜੀ। ਮੈਂ ਹੁਣ ਕਰਨਾ ਹੀ ਪਊਗਾ ਜਿਹੜਾ ਜੀ, ਉਹ ਤਾਂ ਮੇਰੀ ਜ਼ਿੰਮੇਦਾਰੀ ਹੈ ਫੈਮਿਲੀ ਦੇ ਪ੍ਰਤੀ ਵੀ ਅਤੇ ਐਂਡ ਮੇਰੇ ਫੈਮਿਲੀ ਮੈਨੂੰ ਵੀ ਪਤਾ ਕਿ ਮੈਨੂੰ ਲੋੜ ਹੈ ਕੰਮ ਦੀ, ਤਾਂ ਮੈਂ ਕਰਨਾ ਹੀ ਪਊ।
ਹੂੰ ਹੂੰ
ਜੇ ਮੈਂ ਬੈਠ ਜਾਊਂਗਾ ਤਾਂ ਮੇਰੇ ਨਾਲ ਕੋਈ ਨਹੀਂ ਖੜੂਗਾ ਜੀ।
ਹੂੰ।